ਔਰ ਸਰਦਾਰ ਪੂਰਨ ਸਿੰਘ ਦਾ ਤੁਹਾਨੂੰ ਪਤਾ ਹੀ, ਉਹਨਾਂ ਦੇ ਟਾਈਮ ਤੋਂ ਕਿ ਵੱਡੇ ਰੰਧਾਵਾ ਸਾਹਿਬ ਦੇ ਨਾਲ ਸਾਡੇ ਨਾਲ ਬੜੇ ਫੈਮਿਲੀ ਰਿਲੇਸ਼ਨ। ਔਰ ਜਿੰਨਾ ਫ਼ਤਿਹਗੜ੍ਹ ਚੂੜੀਆਂ ਤੇ ਬੇਸ਼ੱਕ ਭਾਵੇਂ ਮੈਂ ਇੱਕ ਦਿਨ ਆਇਆ, ਪਰ ਇਹਨਾਂ ਲੋਕਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਵੋਟਾਂ ਪਾਈਆਂ। ਔਰ ਬਹੁਤ ਘੱਟ ਲੀਡਰਾਂ ਨੂੰ ਹੁੰਦਾ ਕਿ ਜਿਹੜੇ ਪੁਰਾਣੇ ਵਰਕਰ ਯਾਦ ਰੱਖਣ, ਤੇ ਵਾਕਈ ਉਹਨਾਂ ਨੇ ਬਹੁਤ ਯਾਦ ਰੱਖਿਆ ਤੇ ਉਹਨਾਂ ਨੇ ਆਪਣੇ ਜੀ ਜਾਨ ਨਾਲ ਕੀਤੀ। ਬਾਜਵਾ ਸਾਹਿਬ ਔਰ ਸਾਰੇ ਵਰਕਰਾਂ ਨੇ ਜਿੰਨਾ ਕੰਮ ਕੀਤਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਉਹਦੇ ਵਿੱਚ ਤੁਸੀਂ ਅਜੇ ਵੇਖੋ ਕਿ ਹੋਰ ਕੀ ਕੀ ਆਉਂਦਾ, ਹਜੇ ਵੇਟ ਕਰੋ, ਬਹੁਤ ਕੁਝ ਆਏਗਾ। ਜਿਹੜੀਆਂ ਇਹ ਚੀਜ਼ਾਂ ਨੇ ਕਿ ਬਦਲਾਅ ਦੇ ਵਿੱਚ ਇਹ ਵੀ ਕਿਹਾ ਸੀ ਕਿ ਜਿਸ ਥਾਣੇ ਤੋਂ ਕੋਈ ਨਸ਼ਾ ਫੜਿਆ ਜਾਏਗਾ, ਉੱਥੋਂ ਦੇ ਐਸਐਸਪੀ ਨੂੰ ਕੀਤਾ ਜਾਏਗਾ, ਸਸਪੈਂਡ ਕਰ ਦਿੱਤਾ ਜਾਏਗਾ। ਤੇ ਤੁਸੀਂ ਹਰ ਰੋਜ਼ ਵੇਖੋ, ਮੁੱਖ ਮੰਤਰੀ ਹੁਣ ਇੱਕ ਸਹਾਇਤਾ ਕੇਂਦਰ ਵੀ ਖੋਲ੍ਹ ਦਿੱਤਾ ਤੇ ਤੁਸੀਂ ਸ਼ਿਕਾਇਤ ਪਾਓਗੇ, ਹਰ ਜ਼ਿਲ੍ਹੇ 'ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਜਾਂ ਕੰਪਲੇਂਟ ਸੈਂਟਰ ਜਾਂ ਜੋ ਵੀ ਹੈ। ਕਹਿੰਦਾ ਫਿਰ ਮੇਰੇ ਦਫ਼ਤਰ 'ਚ ਆਏਗੀ, ਉੱਥੋਂ ਫਿਰ ਤੁਹਾਨੂੰ ਕਾਲ ਆਏਗੀ, ਫਿਰ ਉਹ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਓਗੇ। ਓਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ? ਇਸ ਕਰਕੇ ਪ੍ਰਧਾਨ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਮੇਰੇ ਖਿਆਲ ਲੋਕਾਂ ਨੂੰ ਉਲਝਾਉਣਾ ਚਾਹੁੰਦੇ ਨੇ। ਤੇ ਸਤਾਈਆਂ ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਨੂੰ ਪਤਾ। ਔਰ ਜਿਹੜਾ ਇਹ ਮੁੱਖ ਮੰਤਰੀ ਨੂੰ ਕਹੇ ਕਿ ਮੈਂ ਉੱਥੇ ਜਾ ਕੇ ਜਲੰਧਰ ਦੇ ਵਿੱਚ ਆਪਣਾ ਉੱਥੇ ਘਰ ਲੈਣ ਲੱਗਾ, ਉੱਥੋਂ ਮੈਂ ਸਰਕਾਰ ਚਲਾਊਂਗਾ ਤੇ ਬਾਈ ਇਲੈਕਸ਼ਨ ਲੜੂੰਗਾ, ਹੁਣ ਮੈਂ ਕਹਿਣਾ ਚਾਹੁੰਦਾ ਕਿ ਜਿਸ ਦਿਨ ਉੱਥੇ ਅਨਾਉਂਸ ਹੋ ਗਈ ਸੀ, ਮੁੱਖ ਮੰਤਰੀ ਸਾਹਿਬ ਨਾਲ ਦੇ ਆਫੀਸਰਾਂ ਨੂੰ ਪੁੱਛ ਲਿਆ ਕਰੋ, ਕੋਡ ਆਫ ਕੰਡਕਟ ਲਾਗੂ ਹੋ ਗਿਆ, ਉੱਥੇ ਤੁਹਾਡੇ ਸਾਈਨ ਨਹੀਂ ਚੱਲਣਗੇ, ਤੁਹਾਨੂੰ ਈਵਨ ਕੋਈ ਐਸਐਚਓ ਵੀ ਮਿਲਣ ਨਹੀਂ ਆਏਗਾ ਜਿਹੜਾ ਤੁਸੀਂ ਕਰੋਗੇ। ਇਸ ਕਰਕੇ ਮੁੱਖ ਮੰਤਰੀ ਦੀ ਕੁਰਸੀ ਬਹੁਤ ਉੱਚੀ ਹੁੰਦੀ ਹੈ, ਉਹਦਾ ਸਾਨੂੰ ਡਿਕੋਰਮ ਰੱਖਣਾ ਚਾਹੀਦਾ, ਉਹਦੀ ਜਿਹੜਾ ਸਟੇਟਸ ਆ ਉਹਨੂੰ ਥੱਲੇ ਨਹੀਂ ਕਰਨਾ ਚਾਹੀਦਾ। ਮੁੱਖ ਮੰਤਰੀ ਦੇ ਰੁਤਬੇ ਨੂੰ, ਜੋ ਮੁੱਖ ਮੰਤਰੀ ਦਾ ਰੁਤਬਾ ਉਹੀ ਰਹਿਣ ਦੇਣਾ ਚਾਹੀਦਾ। ਅੱਜ ਵੀ ਮੈਂ ਇਹ ਕਹਿਣਾ ਕਿ ਜੋ ਅਕਾਲੀ ਦਲ ਦੇ ਹਾਲਾਤ ਬਣ ਗਏ, ਪੰਜਾਬ ਦੇ ਵਿੱਚ ਅਕਾਲੀ ਦਲ ਦਾ ਕਮਜ਼ੋਰ ਹੋਣਾ ਬੜੀਆਂ ਚੀਜ਼ਾਂ ਨੂੰ ਜਿਹੜੀ ਇਹ ਉਹਦੇ 'ਚ ਨੁਕਸਾਨ ਹੋਏਗਾ। ਇੱਕ ਅਕਾਲੀ ਦਲ ਇਹੋ ਜਿਹਾ ਵਕਤ ਜਿਹਨੇ ਹਿੰਦੂ ਸਿੱਖ ਏਕਤਾ ਵੀ ਕਾਇਮ ਰੱਖੀ। ਅੱਤਵਾਦ ਦੇ ਵਿੱਚ ਹਿੰਦੂ ਸਿੱਖ ਭਾਵੇਂ ਬੇਸ਼ੱਕ ਅਕਾਲੀ ਦਲ ਅੱਤਵਾਦੀ ਦੇ ਭੋਗ ਤੇ ਜਾਂਦਾ ਰਿਹਾ, ਪਰ ਇਹਨਾਂ ਨੂੰ ਮੋਡਰੇਟ ਸਮਝਿਆ ਗਿਆ, ਨਾ ਕਿ ਐਂਟੀ ਜਾਂ ਗਰਮ ਖਿਆਲੀ ਨਹੀਂ ਸਮਝਿਆ ਗਿਆ। ਉਹ ਪਰ ਬਾਦਲ, ਸੁਖਬੀਰ ਬਾਦਲ ਕੋਲ ਰਿਸੋਰਸਿਸ ਵੀ ਹੈਗੇ ਨੇ, ਵੱਡੇ ਬਾਦਲ ਸਾਹਿਬ ਦੇ ਵੇਲੇ ਦੇ ਜਿਹੜੇ ਲੀਡਰ ਆ ਉਹਨਾਂ ਨਾਲ ਰਿਲੇਸ਼ਨ ਵੀ ਹੈਗੇ, ਪਰ ਸੁਖਬੀਰ ਬਾਦਲ ਨੂੰ ਉਹ ਜੁੰਡਲੀ ਚੋਂ ਨਿਕਲਣਾ ਪਏਗਾ ਜੇ ਅਕਾਲੀ ਦਲ ਬਚਾਉਣਾ। ਪਰ ਮੇਰਾ ਖਿਆਲ ਹੈ ਕਿ ਉਹ ਜੁੰਡਲੀ ਚੋਂ ਨਿਕਲਣਾ ਨਹੀਂ ਚਾਹੁੰਦਾ, ਨੁਕਸਾਨ ਅਕਾਲੀ ਦਲ ਦਾ ਵੀ ਕਰੇਗਾ ਤੇ ਪੰਜਾਬ ਦਾ ਵੀ ਕਰੇਗਾ। ਵੇਖੋ ਜੀ, ਅਜੇ ਤੇ ਵਿਚਾਰ ਆਉਣੀਆਂ ਨੇ, ਜਿਹੜਾ ਕੋਈ ਕਰਨਗੇ ਉਹਦੇ ਬਾਅਦ ਵੇਖਾਂਗੇ, ਹੋਰ ਲੜਾਂਗੇ।